Kartar Ramla ਜੀ ਨੂੰ Kuldeep Manak ਜੀ ਬਹੁਤ ਪਿਆਰ ਕਰਦੇ ਸੀ। ਸ਼ਾਇਦ ਥੋੜ੍ਹਾ ਯਾਦ ਹੋਵੇ, ਸਾਥੋਂ ਨਹੀਂ ਮੱਝਾਂ ਚਾਰ ਹੁੰਦੀਆਂ, ਆਹ ਸਾਂਭ ਲੈ ਸਹਿਦੇ ਦੀ ਨਾਰੇ, ਫਿਲਮ 'ਚ ਗਾਣਾ ਆਇਆ ਸੀ ਨਾ ਉਹਦਾ, ਸੈਦਾ ਜੋਗਣ ਦੇ, ਸੈਦਾ ਜੋਗਣ 'ਚ ਉਹਦਾ ਜਿਹੜਾ ਸ਼ੇਰ ਸੀਗਾ ਉਹ ਮਾਣਕ ਸਾਹਿਬ ਨੇ ਕਹਿ ਕੇ ਰਮਲਾ ਜੀ ਤੋਂ ਗਵਾਇਆ।
ਸੈਦਾ ਜੋ ਸੈਦਾ ਜੋਗਨ ਜੀ।
ਪਤਾ ਉਹ ਤੁਹਾਨੂੰ ਇਸ ਗੱਲ ਦਾ?
ਨਹੀਂ ਨਹੀਂ।
ਹਾਂ, ਸਰੋਤਿਆਂ ਨੂੰ ਪਤਾ ਇਸ ਗੱਲ ਦਾ।
ਅੱਛਾ ਅੱਛਾ ਜੀ।
ਤਾਂ ਉਹਨਾਂ ਕਰਕੇ ਤੇ ਮੈਨੂੰ ਰਮਲਾ ਜੀ ਤੋਂ ਜਦੋਂ ਵੀ ਮਿਲਦੇ ਤੇ ਮੈਨੂੰ ਆਪ ਜਦੋਂ ਮਿਲਣਾ, ਮੇਰੇ ਕੋਲੇ ਆਉਣਾ, ਕਈ ਵਾਰੀ ਚਾਹ ਪਾਣੀ ਪਿਉਣਾ, ਰਾਤ ਠਹਿਰ ਕੇ ਸੇਵਾ ਪਾਣੀ ਕਰਨੀ, ਤਾਂ ਉਹ ਮੈਨੂੰ ਪਿਆਰ ਕਰਦਾ ਸੀ। ਉਹਨੇ ਸੋਚ ਵੀ ਮਾਣਕ ਕਰਕੇ ਸੀ। ਤੇ ਬਠਿੰਡੇ ਇੱਕ ਵਾਰੀ ਜਦੋਂ ਤਰਾਸਦੀ ਦੇ ਦਿਨਾਂ 'ਚ ਉਹ ਆਏ ਤੇ ਮੈਂ ਉਹਨਾਂ ਦੀ ਹੈਲਪ ਕੀਤੀ, ਉਹਨੂੰ ਮਕਾਨ ਲੈ ਕੇ ਦਿੱਤਾ, ਮੇਰੇ ਕੋਲ ਠਹਿਰੇ ਵੀ, ਆਉਂਦੇ ਜਾਂਦੇ।
ਅੱਛਾ ਜੀ।
ਆਹੀ ਹੁੰਦਾ ਦੇਖੋ ਭੁੱਲਰ ਸਾਹਿਬ, ਤੁਹਾਡੇ ਕੋਲੇ ਕੋਈ ਆ ਗਿਆ, ਮੈਂ ਤੁਹਾਡੇ ਕੋਲੇ ਆ ਗਿਆ, ਸਦਾ ਕੋਈ ਨਹੀਂ ਰਹਿੰਦਾ। ਸਾਡੀ ਪ੍ਰਾਹੁਣਚਾਰੀ ਸਾਡੇ ਪੰਜਾਬੀਆਂ ਰਗ ਰਗ 'ਚ ਵਸੀ ਆ। ਮੈਨੂੰ ਕਹਿੰਦਾ ਅਲਬੇਲ ਯਾਰ, ਮੇਰੇ ਕੋਲੇ ਨਾ ਲੋਕ ਮਿੰਨਤਾਂ ਕਰਦੇ ਆ, ਮੈਨੂੰ ਲੋਕ ਪੈਸੇ ਵੀ ਦਿੰਦੇ ਆ, ਸਿਫਾਰਸ਼ਾਂ ਵੀ ਪਾਉਂਦੇ ਆ, ਯਾਰ ਮੈਂ ਕਹਿੰਦਾ ਉਹਨਾਂ ਦੇ ਗਾਣੇ ਫੇਰ ਵੀ ਨਹੀਂ ਗਾਉਂਦਾ ਕੁਛ ਕੁ ਬੰਦਿਆਂ ਤੋਂ ਇਲਾਵਾ। ਕਹਿੰਦਾ ਮੈਂ ਤੇਰੇ ਗਾਣੇ ਗਾਉਣੇ ਆ
ਅੱਛਾ ਜੀ।
ਤੇ ਲਿਖ, ਡਿਊਟ ਲਿਖ। ਤੇ ਕਹਿੰਦਾ ਫਿਰ ਆਪਣਾ ਯਾਰ ਇਹ ਸਿਸਟਮ ਸੈੱਟ ਕਿਵੇਂ ਬੈਠੂਗਾ? ਮੈਂ ਕਿਵੇਂ? ਕਹਿੰਦਾ ਮੈਂ ਤਾਂ ਉਹੀ ਲੈਦਾ ਭੰਨ ਕੇ ਟਰੱਕ ਬਹਿ ਗਿਆ, ਅੱਜ ਮੇਰਾ ਸਿਰ ਦੁਖਦਾ, ਭੱਖੜੇ ਦੇ ਕੰਡੇ ਖੁੱਭਿਆ ਪਿਆ। ਮੈਂ ਕਿਹਾ ਕੋਈ ਗੱਲ ਨੀ, ਮੇਰੇ ਕੋਲ ਹੈਗਾ ਹਿਸਾਬ ਤਾਂ। ਫਿਰ ਉਹਨੇ ਮੇਰੇ ਸਿੱਠਣੀਆਂ ਗਾਈਆਂ, ਬਹੁਤ ਹੀ ਪ੍ਰਵਾਨ ਚੜ੍ਹੀਆਂ, ਤੁਸੀਂ ਸੁਣੀਆਂ ਹੋਣਗੀਆਂ, ਸ਼ਾਇਦ ਨਾਮ ਦਾ ਨਹੀਂ ਪਤਾ ਹੋਣਾ। ਉਹ ਸੀਗੀ ਕਾਲੀ ਕਾਲੀ ਸੂਫ ਦਾ ਮੈਂ ਘੱਗਰਾ ਸਵਾਉਣਾ, ਅੱਗ ਵਾਂਗੂ ਮੱਚਦਾ ਕਿਨਾਰੀ ਗੋਟਾ ਲਾਉਣਾ, ਵਿੱਚ ਸਾਂਭ ਕੇ ਸੰਦੂਕ ਜਿੰਦਾ ਲਾਵਾਂਗੇ, ਸੱਸ ਚੰਦਰੀ ਮਰੀ ਤੋਂ ਪਾਵਾਂਗੇ।
ਵਿੱਚ।